ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਹ ਪਿੰਡ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਬਰਗਾੜੀ ਕੋਟਕਪੂਰੇ ਤੋਂ ਜਦੋਂ ਆਪਾਂ ਬਠਿੰਡਾ ਜਾਂਦੇ ਆ ਵਾਇਆ ਬਾਜਾਖਾਨਾ ਤਾਂ ਮੇਨ ਸੜਕ ਤੇ ਆਉਂਦਾ ਪਿੰਡ, ਤੇ ਬਰਗਾੜੀ ਦੇ ਵਿੱਚੋਂ ਬੰਬੀਏ ਭਾਈ ਵਾਲੀ ਸੜਕ ਦੇ ਉੱਤੇ ਇਸ ਵੀਰ ਦਾ ਘਰ ਹੈ ਜਿੱਥੇ ਆਪਾਂ ਅੱਜ ਵੀਡੀਓ ਬਣਾ ਰਹੇ ਹਾਂ। ਪਿਛਲੇ ਕੁਝ ਦਿਨਾਂ ਦੇ ਵਿੱਚ ਕੁਝ ਫੋਨ ਇਦਾਂ ਦੇ ਆਏ ਵੀ ਅਸੀਂ ਮੱਝ ਖਰੀਦਣੀ ਆ ਤੇ ਮੱਝ ਦੀ ਵੀਡੀਓ ਆਉਂਦੀ ਘੱਟ ਹੈ। ਅੱਜ ਫੇਰ ਸਬੱਬ ਇਦਾਂ ਦਾ ਬਣਿਆ ਵੀ ਲਗਭਗ ਮੇਰੇ ਖਿਆਲ 'ਚ ਛੇ ਮੱਝਾਂ ਬਾਈ ਕੋਲ ਮੌਜੂਦ ਹੈ, ਚਾਰ ਮੱਝਾਂ ਸੂਈਆਂ ਸਵਾਈਆਂ ਤੇ ਦੋ ਮੱਝਾਂ ਇੱਥੇ ਗੱਭਣ ਇਸ ਟਾਈਮ ਅਵੇਲੇਬਲ ਹੈ। ਸੂਈਆਂ ਸਵਾਈਆਂ ਮੱਝਾਂ ਵੀ ਇਹ ਆ ਵੀ ਬਿਲਕੁਲ ਹੀ ਤਾਜ਼ੀਆਂ ਸੂਈਆਂ, ਜਿਵੇਂ ਇਹ ਮੱਝ ਤੁਸੀਂ ਦੇਖ ਰਹੇ ਹੋ ਹਜੇ ਕੁਛ ਟਾਈਮ ਪਹਿਲਾਂ ਹੀ ਇਹਨੇ ਬੱਚੇ ਨੂੰ ਜਨਮ ਦਿੱਤਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਸ਼ੂ ਜਿਹੜਾ ਤੁਸੀਂ ਖਰੀਦਣਾ ਹੈ, ਇੱਕ ਤਾਂ ਉਹਦਾ ਢਾਂਚਾ ਤੁਸੀਂ ਦੇਖਣਾ ਹੈ, ਦੂਜੀ ਗੱਲ ਉਹਦਾ ਦੁੱਧ ਜਿਹੜਾ ਹੁਣ ਤੁਹਾਨੂੰ ਬੌਲਾ ਦੱਸ ਦਿਆਂਗੇ ਉਹ ਚੋ ਕੇ ਲੈ ਲਿਓ, ਉਦੋਂ ਅੱਗੇ ਕਿੰਨਾ ਚੋਲੋਗੇ ਉਹ ਤੁਹਾਡੀ ਸੇਵਾ ਹੈ। ਆਓ ਜਾਣਕਾਰੀ ਬਾਈ ਤੋਂ ਸ਼ੁਰੂ ਕਰਦੇ ਹਾਂ ਦੋਸਤੋ। ਪਹਿਲੇ ਨੰਬਰ ਵਾਲੀ ਮੱਝ ਤੋਂ ਸ਼ੁਰੂਆਤ ਕਰਾਂਗੇ ਤੇ ਟੋਟਲ ਨਗ ਛੇ ਦਿਖਾਊਂਗਾ। ਗੁਰਪ੍ਰੀਤ ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਅੱਜ ਛੇ ਮੱਝਾਂ ਆਪਣੇ ਕੋਲ, ਪਹਿਲਾਂ ਦੋ ਤਿੰਨ ਆਮ ਆਪਣੇ ਕੋਲ ਰੂਟੀਨ 'ਚ ਹੁੰਦੀਆਂ ਸੀ, ਅੱਜ ਛੇ ਆ, ਹੁਣ ਵੱਧ ਲੈ ਆਇਆ ਕਰਾਂਗੇ ਮੱਝਾਂ।
ਹਾਂਜੀ, ਛੇ ਮੱਝਾਂ ਜੀ ਅੱਜ। ਹਾਂਜੀ, ਹੁਣ ਮਹਾਰਾਜ ਦੀ ਕਿਰਪਾ ਨਾਲ ਮਾਲ ਆਈ ਛੇ ਪੰਜ ਚਾਰ ਲਗਾਤਾਰ ਹੀ ਆਇਆ ਕਰਨ, ਰੂਟੀਨ ਚ ਹੀ ਹੋਏਗਾ।
ਹੂੰ ਰੂਟੀਨ 'ਚ ਹੀ ਹੋਇਆ ਕਰਨਾ। ਪਹਿਲੇ ਨੰਬਰ ਵਾਲੀ ਮੱਝ ਬਾਈ ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਸੂਈ ਹੈ?
ਤੀਜਾ ਸੂਆ ਜੀ, ਅੱਜ ਤੀਜਾ ਦਿਨ ਹੈ, ਉਹ ਬੱਚਾ ਇਹਦਾ।
ਹੂੰ ਠੀਕ ਹੈ।
ਹਾਂਜੀ,
ਬੱਚਾ ਦੋਸਤੋ ਕੱਚਾ ਨਾੜੂਆ ਤੁਹਾਨੂੰ ਇੱਥੋਂ ਦਿਸ ਗਿਆ ਹੋਣਾ, ਇਹ ਇਹਦੇ ਨਾਲ ਇਹ ਕੱਟਾ ਹੈ ਕਿ ਕੱਟੀ?
ਕੱਟਾ ਜੀ,
ਠੀਕ ਹੈ ਬਾਈ, ਅੰਦਾਜ਼ਾ ਬੌਲਾ ਕਿੰਨਾ ਹੋ ਸਕਦਾ?
ਇਹਦਾ ਅੱਠ ਕਿਲੋ ਹੈ ਜੀ।
ਅੱਠ ਕਿਲੋ ਬੌਲਾ ਹੈਗਾ।
ਹਾਂਜੀ ਹਾਂਜੀ।
ਕੀ ਡਿਮਾਂਡ ਰਹਿਣੀ ਹੈ ਗੁਰਪ੍ਰੀਤ ਬਾਈ?
ਇਹਦਾ ਜੀ ਜਾਇਜ਼ ਇੱਕ ਲੱਖ ਤੀਹ ਹਜ਼ਾਰ ਰੁਪਇਆ।
ਖੋਲੀ ਬਾਈ ਨੂੰ। ਦੋਸਤੋ ਰੇਟ ਇੱਕ ਲੱਖ ਤੇ ਤੀਹ ਹਜ਼ਾਰ ਹੈ, ਸੂਆ ਤੀਜਾ ਹੈ, ਹਜੇ ਤੀਜਾ ਹੀ ਦੇਣਾ ਸੂਈ ਨੂੰ। ਕੱਚਾ ਨਾੜੂਆ ਤੇ ਛੋਟਾ ਬੱਚਾ ਤੁਹਾਨੂੰ ਇਹਦੀ ਲੂਈ ਤੋਂ ਵੀ ਦਿਸੂਗਾ। ਇਹਨੇ ਕੱਟੇ ਨੂੰ ਜਨਮ ਦਿੱਤਾ, ਇਹਦਾ ਢਾਂਚਾ ਸੋਹਣਾ ਮੱਝ ਦਾ, ਤੁਸੀਂ ਉੱਥੋਂ ਇਹਦੇ ਪੁੜਿਆਂ ਦੀ ਬਣਾਵਟ ਦੇਖ ਸਕਦੇ ਹੋ ਦੋਸਤੋ।
ਵੱਡੀ ਵੱਡੀ ਮੈਂ ਹਲੇ ਪੱਠੇ ਪੁੱਠੇ ਬਾਈ ਜਗਜੀਤ ਚੱਕਣੇ ਹੈਗੇ।
ਠੀਕ ਹੈ। ਸੋ ਅੰਦਾਜ਼ਾ ਅੱਠ ਕੁ ਲੀਟਰ ਇਸ ਟਾਈਮ ਇਹਦੇ ਥੱਲੇ ਬੌਲਾ ਹੈਗਾ। ਦੁੱਧ ਸੋਹਣਾ ਪਾਊਗੀ, ਖੈਰ ਦੁੱਧ ਤੁਹਾਡੀ ਸੇਵਾ ਦਾ, ਥਣ ਚੰਗਾ ਲੱਗਾ।
ਪੋਲੀ ਪਾਲੀ ਇੰਨੀ ਹੈ ਬਹੁਤ ਜ਼ਿਆਦੇ।
ਜਾਣ ਦੇ ਅੱਗੇ ਨੂੰ ਬਾਈ। ਸੋ ਇਹ ਤੁਸੀਂ ਮੱਝ ਪਹਿਲੇ ਨੰਬਰ ਤੇ ਦੇਖੋ, ਇੱਕ ਲੱਖ ਤੇ ਤੀਹ ਹਜ਼ਾਰ ਇਹਦਾ ਰੇਟ ਹੈ। ਮੱਝਾਂ ਨਵਾਈਆਂ ਸੀ, ਉਹਦੇ ਕਰਕੇ ਅੰਦਰ ਧੂੰਆਂ ਪਾਤਾ ਸੀ, ਮਤਲਬ ਧੂਣੀ ਬਾਲਤੀ ਸੀ ਵੀ ਇਹਨਾਂ ਨੂੰ ਥੋੜੀ ਗਰਮੈਸ਼ ਮਿਲ ਜੇ, ਉਹ ਬਾਹਰ ਰੱਖੀ ਹੋਈ ਆ, ਹੋ ਸਕਦਾ ਕਮਰੇ 'ਚ ਵੀ ਥੋੜਾ ਬਹੁਤਾ ਤੁਹਾਨੂੰ ਧੂੰਆਂ ਮਹਿਸੂਸ ਹੋਵੇ। ਲਿਆ ਵੀਰੇ ਵਾਪਸ। ਸੋ ਇਹ ਪਹਿਲੇ ਨੰਬਰ ਤੇ ਮੱਝ ਦੇਖੋ, ਸਿੰਗ ਥੋੜਾ ਖੁੱਲਾ ਹੋ ਕੇ ਮੁੜਿਆ ਹੋਇਆ ਹੈ, ਢਾਂਚਾ ਚੰਗਾ ਦੱਸੋ, ਬਣਾਵਟ ਪੁੜਿਆਂ ਦੀ ਉੱਤੋਂ ਚੜਾਈ ਚੜੂਈ ਚੰਗੀ ਹੈ, ਪੂਛ ਬਰੀਕ ਹੈ ਮੁੱਢ ਦੇ ਵਿੱਚੋਂ, ਬਾਕੀ ਥਣ ਹਵਾਨਾ ਹੁਣ ਤੁਸੀਂ ਇਹਦਾ ਦੇਖ ਲਓ। ਵੀਡੀਓ ਬਣ ਰਹੀ ਹੈ ਇੱਕ ਵਜੇ ਦਾ ਟਾਈਮ ਆ, ਇਹ ਚੀਜ਼ ਧਿਆਨ 'ਚ ਰੱਖਿਓ। ਸੂਏ ਸਵਾਏ ਪਸ਼ੂ ਨੂੰ ਹਜੇ ਹਜੇ ਚਾਰ ਘੰਟੇ ਇਹਨਾਂ ਨੂੰ ਹੋਰ ਮਿਲਣੇ ਆ ਜਗਾਲੀ ਕਰਕੇ ਦੁੱਧ ਹਵਾਨੇ 'ਚ ਭਰਨ ਵਾਸਤੇ।
ਇਹਦਾ ਰੇਟ ਇੱਕ ਲੱਖ ਤੇ ਤੀਹ ਹਜ਼ਾਰ ਹੈ। ਸੋ ਦੋਸਤੋ, ਇਹ ਤੋਂ ਬਿਨਾਂ ਇੱਕ ਹੋਰ ਮੱਝ ਦੋ ਨੰਬਰ ਤੇ ਗੱਭਣ ਹੈ। ਗੁਰਪ੍ਰੀਤ ਬਾਈ, ਜਿਹੜੀ ਗੱਭਣ ਮੱਝ ਦੋ ਨੰਬਰ ਤੇ ਹੈ, ਸੂਆ?
ਹਾਂਜੀ, ਇਹ ਤੀਜਾ ਸੂਆ ਜੀ ਇਹ, ਤੇ ਪੰਜ ਚਾਰ ਦਿਨ ਲਊਗੀ।
ਹੂੰ ਠੀਕ ਹੈ।
ਹਾਂ, ਵਜਨ ਵੁਜਨ ਵਾਲੀ ਮੈਂਹ ਆ।
ਰੇਟ ਕੀ ਰਹਿਣਾ?
ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਜੀ।
ਇੱਕ ਲੱਖ ਪੈਂਤੀ ਹਜ਼ਾਰ।
ਹਾਂਜੀ,
ਖੁੱਲ ਗਏ ਇਹਨੂੰ ਵੀ।
ਮੱਲਾਂ ਵਰਗੀ ਮੈਂਹ ਆ, ਮੱਲਾਂ ਵਰਗੀ।
ਤੀਜਾ ਸੂਆ ਦੋਸਤੋ, ਚੰਗਾ ਵਜਨ ਆ ਮੱਝ ਤੇ। ਤੁਸੀਂ ਇਹਦਾ ਹਵਾਨਾ ਦੇਖ ਲਓ, ਅਜੇ ਪੰਜ ਚਾਰ ਦਿਨ ਲੈ ਸਕਦੀ ਹੈ। ਇੱਕ ਲੱਖ ਤੇ ਪੈਂਤੀ ਹਜ਼ਾਰ ਇਹਦਾ ਰੇਟ ਬਾਈ ਨੇ ਰੱਖਿਆ। ਪਾਸ ਤੁਸੀਂ ਆ ਕੇ ਕਰਨੀ ਹੈ। ਉੱਤੋਂ ਚੜਾਈ ਇਸ ਮੱਝ ਦੀ ਵੀ ਚੰਗੀ ਦਿਸਦੀ ਹੈ। ਕਮਾਲ ਆ ਬਾਈ, ਹਜੇ ਗੱਭਣ ਮੱਝ ਹੈ ਦੋਸਤੋ, ਇਹਨੂੰ ਤੁਸੀਂ ਆਪ ਆ ਕੇ ਪਾਸ ਕਰ ਲਿਓ ਜੇ ਥਣ ਹਵਾਨੇ ਵੱਲੋਂ ਜਾਣ ਦੇ ਬਈ।
ਬਹੁਤ ਚੰਗੇ ਘਰੋਂ ਮਾਲਕਾਂ ਦੇ ਆਈ ਹੈ ਜੀ।
ਠੀਕ ਹੈ। ਸੋ ਸਟਰਕਚਰ ਇਹਦਾ ਤੁਸੀਂ ਦੇਖ ਲਓ। ਹਵਾਨਾ ਜਦੋਂ ਇਹ ਰੁਕਦੀ ਹੈ ਤਾਂ ਤੁਹਾਨੂੰ ਫੇਰ ਬੈਕ ਸਾਈਡ ਤੋਂ ਦਿਖਾ ਦੂੰਗਾ।
ਰੋਕੀ ਇੱਥੇ।
ਇਸ ਸਾਈਡ ਤੋਂ ਵੀ ਇਹਦੇ ਤੁਸੀਂ ਥਣ ਦੇਖ ਸਕਦੇ ਹੋ। ਤੋਰ ਦੇ ਬਈ ਹੁਣ ਮਾੜੀ, ਇਹ ਰੁੱਖ ਇਹਦੇ ਹਵਾਨੇ ਦਾ। ਸੋ ਇਹ ਦੋ ਮੱਝਾਂ ਤੁਹਾਨੂੰ ਦਿਖਾਤੀਆਂ ਦੋਸਤੋ, ਪਹਿਲਾ ਤੇ ਦੂਜਾ ਨੰਬਰ। ਤਿੰਨ ਨੰਬਰ ਤੇ ਇੱਕ ਬਿਲਕੁਲ ਹੀ ਤਾਜੀ ਸੂਈ ਵੀ ਮੱਝ ਤੁਹਾਨੂੰ ਦਿਖਾਉਣੇ ਆ। ਗੁਰਪ੍ਰੀਤ, ਜਿਹੜੀ ਤਿੰਨ ਨੰਬਰ ਤੇ ਆ ਬਾਈ ਮੱਝ?
ਇਹ ਜੀ ਰਾਤ ਗਿਆਰਾਂ ਵਜੇ ਸੂਈ ਆ ਜੀ।
ਠੀਕ ਹੈ,
ਜੇਰ ਜੂਰ ਪ੍ਰੋਪਰ ਪੈ ਗਈ, ਆਪਣੇ ਕੋਲੇ ਵੀਡੀਓ ਹੈਗੀ ਹੈ ਜੇਰ ਦੀ।
ਠੀਕ ਹੈ।
ਹਾਂਜੀ, ਇਹਨੇ ਕੱਟਾ ਜੀ।
ਬੱਚਾ ਇਹਨੇ ਕੀ ਦਿੱਤਾ? ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਜੀ।
ਤੋਰ ਕੇ ਬਈ ਇਹਨੂੰ ਵੀ। ਸੋ ਦੋਸਤੋ, ਰਾਤ ਗਿਆਰਾਂ ਵਜੇ ਸੂਈ, ਇੱਕ ਵਜੇ ਵੀਡੀਓ ਬਣ ਰਹੀ ਹੈ। ਸਿੰਗ ਦੋਨੇ ਹੀ ਤੁਹਾਨੂੰ ਦਿਸ ਗਏ ਆ ਵੀਡੀਓ ਦੇ ਵਿੱਚੋਂ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ।
ਤੋਰੇ ਬੱਚੇ ਦੇ ਤਾਂ ਨਹੀਂ ਪੈਰ ਧਰਿਆ
ਨਹੀਂ, ਪਾਸੇ ਪਿਆ।
ਤਾਂ ਨੂੰ ਬੂਥੇ ਜਾ ਕੇ।
ਸੋ ਰੇਟ ਇਸ ਮੱਝ ਦਾ ਜਿਹੜਾ ਉਹ ਇੱਕ ਲੱਖ ਤੇ ਪੰਤਾਲੀ ਹਜ਼ਾਰ ਆ। ਵੱਡਾ ਕੱਦ, ਚੰਗੀ ਵੇਲ, ਹਵਾਨੇ ਦੀ ਤਿਆਰੀ ਤੁਸੀਂ ਦੇਖ ਲਓ। ਇੱਕ ਵਾਰ ਪਸ਼ੂ ਸੂਆ ਜਾਂ ਮੰਨ ਜਾਂਦਾ, ਬਾਕੀ ਦੁੱਧ ਤੋਂ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ। ਬਣਾਵਟ ਢਾਂਚੇ ਦੀ ਉਹ ਤੁਸੀਂ ਹੁਣ ਵੀਡੀਓ 'ਚ ਦੇਖ ਹੀ ਸਕਦੇ ਹੋ।
ਚਵਾਈ ਚਵੂਈ ਦੀ ਇੱਕ ਨੰਬਰ ਪੋਲੀ।
ਠੀਕ ਹੈ, ਲਿਆ ਬਈ ਵਾਪਸ। ਸੋ ਇੱਕ ਲੱਖ ਤੇ ਪੰਤਾਲੀ ਹਜ਼ਾਰ ਇਹਦੀ ਡਿਮਾਂਡ ਬਾਈ ਨੇ ਕੀਤੀ ਹੈ।
ਇੱਥੇ ਰੋਕੀ ਆਹ ਵੇਲਾ ਜਗਜੀਤ ਬਾਈ, ਇੱਧਰ ਮੈਂ ਕਿੱਡਾ ਕਰਦਾ ਨਾਲ ਬਰਾਬਰ ਦੀਦਾ ਹੈਗਾ।
ਸਹੀ ਸਹੀ ਹੈ। ਕੱਦ ਸੋਹਣਾ ਦੱਸੋ ਮੱਝ ਦਾ, ਤਿਆਰੀ ਵੀ ਚੰਗੀ ਹੈ, ਬੱਚੇ ਦੀ ਖਿੱਚ ਕਰਦੀ ਹੈ। ਸਿੰਗ ਜਿਹੜੇ ਉਹ ਦੋਸਤੋ ਥੋੜਾ ਖੁੱਲਾ ਹੋ ਕੇ ਮੁੜਿਆ ਇੱਕ, ਦੂਜੇ ਦਾ ਥੋੜਾ ਜਿਹਾ ਉੱਤੋਂ ਜਿਵੇਂ ਖੋਲ ਜਿਹਾ ਲਹਿ ਜਾਂਦਾ ਹੁੰਦਾ, ਥੋੜੇ ਜਿਹੇ ਥਾਂ 'ਚ ਉਹ ਲੱਥਾ ਵਿਆ।
ਬੱਚੇ ਦੀ ਖਿੱਚ ਰਹਿੰਦੀ ਹੈ ਤਾਜ਼ੇ ਸੂਏ ਪਸ਼ੂ ਨੂੰ, ਖੈਰ ਤਾਂ ਉਹਦੇ ਕਰਕੇ ਇਹ ਥੋੜ੍ਹਾ ਜਿਹਾ ਬੱਚੇ ਵੱਲ ਨੂੰ ਛੇਤੀ ਆਉਂਦੀ ਹੈ। ਹਵਾਨਾ ਚੰਗਾ ਭਰਿਆ ਹੋਇਆ ਹੈ, ਹਾਲਾਂਕਿ ਰਾਤ ਗਿਆਰਾਂ ਵਜੇ ਸੂਈ ਹੈ ਤਾਂ ਨੈਚੁਰਲੀ ਆ ਵੀ ਇਹਦਾ ਦੁੱਧ ਚੋਇਆ ਹੋਇਆ ਹੈ, ਫਿਰ ਵੀ ਸੋਹਣੀ ਤਿਆਰੀ ਦੁਬਾਰਾ ਫੇਰ ਫੜੀ ਹੈ ਮੱਝ ਨੇ। ਸੋ ਬੱਚਾ ਇਹਦੇ ਨਾਲ ਕੱਟਾ ਹੈ। ਇੱਕ ਹੋਰ ਮੱਝ ਦੋਸਤੋ ਇਹ ਗੋਹਾ ਕਰ ਰਹੀ ਹੈ, ਤਾਂ ਹੁਣ ਹਵਾਨਾ ਦੇਖ ਲਓ, ਬਾਅਦ ਚ ਆਪਾਂ ਤੋਰਾਂਗੇ ਇਹਨੂੰ। ਗੁਰਪ੍ਰੀਤ, ਜਿਹੜੀ ਇਹ ਤਿੰਨ ਨੰਬਰ ਤੇ ਝੋਟੀ, ਹੂੰ
ਇਹ ਦੂਜੇ ਸੂਏ ਝੋਟੀ ਆ ਜੀ, ਠੰਡੀ ਸੀਲ ਸਾਊ, ਪੰਜ ਸੱਤ ਦਿਨ ਲੈ ਜੂ ਹਲੇ।
ਠੀਕ ਹੈ, ਠੀਕ ਹੈ, ਅੱਛਾ ਇਹ ਗੱਭਣ ਹੈ ਜੀ, ਠੀਕ ਹੈ।
ਹਾਂਜੀ, ਗੱਭਣ ਆ ਜੀ।
ਇਹਦਾ ਰੇਟ ਕੀ ਰਹਿਣਾ ਗੁਰਪ੍ਰੀਤ?
ਇਹਦਾ ਜੀ ਜਾਇਜ਼ ਇੱਕ ਲੱਖ ਪੱਚੀ ਹਜ਼ਾਰ ਰੁਪਏ ਜੀ।
ਠੀਕ ਹੈ, ਸਵਾ ਲੱਖ ਰੁਪਇਆ ਦੋਸਤੋ। ਬਿਲਕੁਲ ਹੀ ਛੋਟਾ ਸਿੰਗ, ਕੱਦ ਕਾਠ ਇਹਨਾਂ ਮੱਝਾਂ ਦੇ ਐਵੇਂ ਵੀ ਤੁਸੀਂ ਜੱਜਮੈਂਟ ਕਰੋਗੇ ਸਹੀ।
ਉਂਗਲ ਵੀ ਨਹੀਂ ਪੈਂਦੀ ਬਾਈ ਜੀ, ਉਂਗਲ ਵੀ ਆਵੇ।
ਸਿੰਗ ਤੁਹਾਨੂੰ ਦਿਖਾਊਂਗਾ, ਨਾਲ ਹੀ ਮੁੜਿਆ ਹੋਇਆ। ਹਵਾਨਾ ਹਜੇ ਹੋਰ ਭਰਨਾ ਇਹਨੇ, ਪੰਜ ਛੇ ਦਿਨ ਹਜੇ ਲਊਗੀ। ਹਾਈਟ ਦਰਮਿਆਨੀ ਹੈ। ਇਹਦਾ ਰੇਟ ਸਵਾ ਲੱਖ ਰੁਪਏ। ਮੋੜ ਲਾ ਬਾਈ ਇੱਥੋਂ, ਲੈ ਚੱਲ। ਸੋ ਇਹ ਗੱਭਣ ਝੋਟੀ ਹੈ ਦੋਸਤੋ, ਅਜੇ ਪੰਜ ਛੇ ਦਿਨ ਬਾਈ ਕਹਿੰਦਾ ਵੀ ਲਊਗੀ ਸੂਣ ਚ। ਚਾਰ ਨੰਬਰ ਤੇ ਤੁਹਾਨੂੰ ਦਿਖਾਈ ਹੈ। ਇਹ ਤੋਂ ਬਾਅਦ ਚ ਜਿਹੜੀਆਂ ਦੋ ਮੱਝਾਂ ਤੁਹਾਨੂੰ ਦਿਖਾਊਂਗਾ, ਦੋਨਾਂ ਨਾਲ ਬੱਚੇ ਵੀ ਕੱਟੀਆਂ ਤੇ ਦੋਨੇ ਹੀ ਸੂਈਆਂ ਸਵਾਈਆਂ। ਗੁਰਪ੍ਰੀਤ, ਜਿਹੜੀ ਪੰਜ ਨੰਬਰ ਦੇ ਉੱਤੇ ਮੱਝ ਹੈ ਬਾਈ, ਕਿੰਨਵਾਂ ਸੂਆ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਸੂਆ ਦੂਜਾ ਜੀ, ਤੀਜਾ ਦਿਨ ਸੂਏ ਨੂੰ ਆ, ਆਹ ਇਹਦੀ ਕੱਟੀ ਬੈਠੀ ਹੈ ਜੀ।
ਹਾਂ ਠੀਕ ਠੀਕ ਹੈ, ਅੱਛਾ
ਹਾਂਜੀ, ਦੁੱਧ ਇਹਦੇ ਥੱਲੇ ਅੱਠ ਲੀਟਰ ਬੌਲਾ ਤਿਆਰ ਹੈ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਬਾਈ?
ਹਾਂਜੀ, ਇਹਦਾ ਜੀ ਇੱਕ ਲੱਖ ਵੀਹ ਹਜ਼ਾਰ ਰੁਪਈਆ ਰੇਟ ਹੈ ਜੀ।
ਠੀਕ ਹੈ, ਤੋਰ ਦੇ ਬਾਈ। ਇੱਕ ਲੱਖ ਤੇ ਵੀਹ ਹਜ਼ਾਰ ਰੇਟ ਆ ਦੋਸਤੋ। ਸੂਆ
ਵੱਡੀ ਵੁੱਡੀ ਬਹੁਤ ਹੈ ਜੀ।
ਚੰਗਾ, ਕੱਦ ਸਾਰੀਆਂ ਚੋਂ ਹੀ ਕੱਦ ਜ਼ਿਆਦਾ ਹੈ ਇਸ ਮੱਝ ਦਾ ਹੈ। ਇਹਦਾ ਰੇਟ ਇੱਕ ਲੱਖ ਤੇ ਵੀਹ ਹਜ਼ਾਰ ਹੈ। ਅੱਠ ਲੀਟਰ ਬੌਲਾ, ਤੀਜਾ ਦਿਨ ਸੂਈ ਨੂੰ। ਤੀਜੇ ਦਿਨ ਤਾਂ ਬੌਲਾ ਹੀ ਮੰਨਾਂਗੇ ਕਿਉਂਕਿ ਦੁੱਧ ਪਾਟਦਾ ਹੁੰਦਾ ਤੀਜੇ ਦਿਨ। ਚੰਗੇ ਕੱਦ ਕਾਠ ਦੀ ਮੱਝ ਹੈ। ਇੱਕ ਲੱਖ ਤੇ ਵੀਹ ਹਜ਼ਾਰ ਰੇਟ। ਲੈ ਆ ਬਈ ਵਾਪਸ। ਕੱਟੀ ਇਹਦੇ ਨਾਲ ਬੱਚਾ, ਸਿੰਗ ਨੇੜੇ ਹੀ ਮੁੜਿਆ ਹੋਇਆ ਕੁੰਡਾ, ਦੋਨੇ ਸਿੰਗ ਇੱਕੋ ਜਿਹੀ ਸ਼ੇਪ ਦੇ ਹੈ। ਇਹਦੇ ਵੀ ਪੁੜਿਆਂ ਦੀ ਚੌੜਾਈ ਉੱਤੋਂ ਕਾਫੀ ਦਿਸਦੀ ਹੈ। ਚੰਗੀ ਖੁੱਲੀ ਡੁੱਲੀ ਮੱਝ ਹੈ।
ਇੱਕ ਹੋਰ ਮੱਝ ਜਿਹੜੀ ਲਾਸਟ ਉੱਤੇ ਤੁਹਾਨੂੰ ਦਿਖਾਉਣੀ ਹੈ, ਛੇ ਨਗ ਟੋਟਲ ਸੀਗੇ ਤਾਂ ਜਿਹਦੇ ਚੋਂ ਪੰਜਵੇਂ ਨੰਬਰ ਤੇ ਤੁਸੀਂ ਇਸ ਮੱਝ ਨੂੰ ਦੇਖ ਰਹੇ ਹੋ। ਟਾਈਮ ਦੁਬਾਰਾ ਧਿਆਨ ਚ ਲਿਆ ਦਿਆਂ, ਇੱਕ ਵਜੇ ਵੀਡੀਓ ਬਣ ਰਹੀ ਹੈ ਤਾਂ ਹਜੇ ਚਾਰ ਘੰਟੇ ਇਹਨਾਂ ਦੀ ਚੁਆਈ ਨਹੀਂ ਹੁੰਦੀ, ਜੇ ਆਪਾਂ ਪੰਜ ਵਜੇ ਦਾ ਹਿਸਾਬ ਵੀ ਮੰਨ ਕੇ ਚੱਲੀਏ ਤਾਂ। ਗੁਰਪ੍ਰੀਤ, ਇਹ ਜਿਹੜੀ ਲਾਸਟ ਉੱਤੇ ਦਿਖਾਉਣੀ ਝੋਟੀ।
ਹਾਂਜੀ, ਦੂਜੇ ਸੂਏ ਝੋਟੀ ਹੈ ਇਹ ਵੀ, ਇਹਨੂੰ ਵੀ ਅੱਜ ਤੀਜਾ ਦਿਨ ਹੋਇਆ।
ਠੀਕ ਹੈ,
ਆ ਬੱਚਾ ਬੈਠਾ, ਕੱਟੀ ਹੈ ਜੀ।
ਠੀਕ ਹੈ,
ਹਾਂਜੀ, ਇਹਦੇ ਥੱਲੇ ਪੰਜ ਲੀਟਰ ਹਲੇ ਦੁੱਧ ਹੈਗਾ ਗਾ ਬੌਲਾ।
ਠੀਕ ਹੈ।
ਹਾਂਜੀ, ਇਹਦਾ ਇੱਕ ਸਤਾਰਾਂ ਜੀ।
ਇਹਦਾ ਰੇਟ ਕੀ ਰਹੂਗਾ ਜੀ? ਠੀਕ ਹੈ। ਸੋ ਦੋਸਤੋ, ਅਜੇ ਤੀਜੇ ਦਿਨ ਹੀ ਹੈ, ਸੂਆ ਦੂਜਾ, ਦਿਨ ਤੀਜਾ, ਇੱਕ ਲੱਖ ਤੇ ਸਤਾਰਾਂ ਹਜ਼ਾਰ ਇਹਦਾ ਰੇਟ ਰੱਖਿਆ। ਬਾਕੀ ਆ ਕੇ ਦੇਖ ਲਓ, ਜੇ ਜਿਹਨੂੰ ਪਸੰਦ ਆਉਂਦੀ ਹੈ ਤਾਂ ਤੁਸੀਂ ਪਾਸ ਕਰ ਲਓਗੇ ਆਪਦੇ ਹਿਸਾਬ ਨਾਲ। ਦੂਜਾ ਸੂਆ, ਇਹ ਵੀ ਮੀਡੀਅਮ ਜੀ ਹਾਈਟ ਦੇ ਵਿੱਚ ਹੈ। ਬਾਕੀ ਜੋ ਇਹਦੇ ਸਟਰਕਚਰ ਦੀ ਚੌੜਾਈ ਹੈ ਉੱਤੋਂ ਵੀਡੀਓ 'ਚੋਂ ਤੁਹਾਨੂੰ ਜੱਜਮੈਂਟ ਹੋ ਜਾਣੀ ਹੈ। ਸਿੰਗ ਸੋਹਣਾ ਇਹਦਾ, ਥਣ ਹੱਥੀਂ ਚੁਆਈ ਵਾਸਤੇ ਚੰਗਾ ਲੱਗਾ ਹੋਇਆ। ਬਾਕੀ ਜੋ ਚੀਜ਼ ਆ ਉਹ ਕੈਮਰੇ 'ਚ ਤੁਸੀਂ ਦੇਖ ਰਹੇ ਹੋ।
ਪੋਲੇ ਪੂਲੇ ਸਾਰੇ ਪਹੂ ਬਹੁਤ ਹੈ।
ਠੀਕ ਹੈ। ਸੋ ਇਹ ਛੇਵੇਂ ਨੰਬਰ ਤੇ ਤੁਹਾਨੂੰ ਦਿਖਾਈ ਹੈ। ਟੋਟਲ ਛੇ ਮੱਝਾਂ ਸੀਗੀਆਂ ਅੱਜ ਦੀ ਵੀਡੀਓ 'ਚ, ਜਿਹਦੇ 'ਚ ਦੋ ਗੱਭਣ ਤੇ ਚਾਰ ਸੂਈਆਂ ਸਵਾਈਆਂ। ਹੁਣ ਬੇਨਤੀ ਇਹੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਉਹ ਇੱਥੇ ਪਹੁੰਚੋ ਜੀ, ਤਸੱਲੀ ਕਰਿਓ। ਜਿਹੜਾ ਪਸ਼ੂ ਚੋਣ ਦੀ ਲੋੜ ਲੱਗਦੀ ਉਹਨੂੰ ਦੋ ਟਾਈਮ ਚੋ ਸਕਦੇ ਹੋ, ਜਿਹੜਾ ਪਸ਼ੂ ਗੱਭਣ ਹੈ ਉਹਦੇ ਥਣ ਪਾਸ ਹੋ ਜਾਣਗੇ। ਸੋ ਤਸੱਲੀ ਕਰਨਾ ਹੱਕ ਹੈ, ਉਹ ਜ਼ਰੂਰ ਕਰਿਓ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।